ਤੇਰੇ ਦੋਸਤ ਉਡੀਕੀ ਜਾਂਦੇ ਤੈਨੂੰ ਸਕੂਲੇ, ਹੈਂ? ਉੱਠਦਾ ਹੀ ਨਹੀਂ ਪਿਆ ਚਾਲਿਆ। birthday ਬੁਆਏ ਤਾਂ ਦੇਖ ਲਓ ਭਾਈ, birthday ਬੁਆਏ ਦਾ ਤਾਂ ਸੁੱਤਾ ਹੀ ਪਿਆ ਵਾ ਹੁਣ। birthday ਬੁਆਏ ਉੱਠ ਜਾ, ਉੱਠ ਯਾਰ, ਅੱਜ ਦਾ ਦਿਨ ਤਾਂ ਉੱਠ ਜਾ। ਉੱਠ ਜਾ ਮੇਰੇ birthday ਬੁਆਏ, ਉੱਠ ਜਾ।
ਮਾਰੇ, ਇਹ ਸਕੂਲ ਦੇ ਵਿੱਚ ਵੈਸੇ ਮੇਰੇ ਥੱਪੜ ਮਾਰੀ ਆਉਂਦੀ।
ਇੱਧਰ ਜਾ ਕੇ ਦੱਸ, ਇੱਧਰ ਜਾ ਕੇ ਦੱਸ, ਇੱਧਰ ਜਾ ਕੇ ਦੱਸ।
ਇਹ ਤਾਂ ਵੈਸੇ ਸਕੂਲ ਦੇ ਅੰਦਰ ਲੱਫੜ ਮਾਰੀ ਆਉਂਦੀ, ਬਾਹਰ ਆ ਕੇ ਮਾਰ ਰਾ।
ਰਿਸੈਪਸ਼ਨ ਵਾਲੇ ਟੀਚਰਾਂ ਨੇ ਨਾ ਇਹਨੂੰ ਕਿਹਾ ਵੀ ਤੂੰ ਸਾਨੂੰ ਕੈਂਡੀਜ਼ ਨਹੀਂ ਦੇ ਕੇ ਗਿਆ ਹੈ।
ਹਾਂ।
ਤੇ ਮੈਂ ਕਿਹਾ ਜਾ ਦੇ ਆ, ਤੇ ਕਹਿੰਦਾ ਅਖੇ ਨਹੀਂ ਜਾਣਾ, ਅਖੇ ਮੈਡਮ ਕਹਿੰਦੇ ਖਤਮ ਹੋ ਜਾਊਗੀ ਕਲਾਸ।
ਹਾਏ, ਪਤਾ ਨਹੀਂ ਕਿ ਸਾਰੇ ਨੂੰ ਦੇ ਦਿੰਦੀ ਆ।
ਹਾਂ, ਫਿਰ ਮੈਂ ਫਿਰ ਤਾਂ ਹੀ ਹਲਕਾ ਜਿਹਾ ਹਲਕਾ ਜਿਹਾ ਲਗਾਇਆ, ਮੈਂ ਕਿਹਾ ਮੇਰਾ ਕਹਿਣਾ ਨਹੀਂ ਮੰਨਦਾ।
ਨਹੀਂ, ਤੂੰ ਜ਼ੋਰ ਤੇ ਮਾਰਿਆ ਤਾਂ ਯਾਰ ਮੇਰੇ ਤੇ।
ਚਲ birthday ਬੁਆਏ ਵਾਲਾ ਲੜਦੇ ਹੁੰਦਾ, ਤੈਨੂੰ ਲੈਣ ਆਏ ਆ ਤੇ ਤੂੰ ਲੜੀ ਜਾਂਦਾ ਸਾਡੇ ਨਾਲ।
ਬਰਥਡੇ ਵਾਲੇ ਦਿਨ ਵੀ ਲੜੀ। ਵੇਖ ਕਿੱਦਾਂ ਕੱਪੜੇ ਕਾਲੇ ਕੀਤੇ, ਸ਼ੂ ਵੇਖ ਕੀ ਹਾਲਤ ਕੀਤੀ ਇਹਦੀ।
ਹੈਂ, ਦੱਸ ਮੈਨੂੰ ਪਹਿਲਾਂ ਦੱਸ, ਸਾਰੇ ਜਵਾਕਾਂ ਨੂੰ ਵੰਡ ਦੀਆਂ ਕੈਂਡੀਆਂ?
ਹਾਂ, ਤਲਾਹ ਨੂੰ ਤਾਂ ਵੰਡ ਲਿਆ।
ਵੰਡ ਦੀਆਂ? ਕਿੰਨੇ ਜਣਿਆਂ ਨੇ ਕਿਹਾ ਹੈਪੀ birthday?
ਸਾਰਿਆਂ ਨੇ।
Thank you ਬੋਲੋ ਫਿਰ ਉਹਨੂੰ। ਠੀਕ ਆ, ਹੁਣ ਕਿੱਥੇ
ਆਹ ਡਰੈਸ ਦੀ ਕੀ ਹਾਲਤ ਕੀਤੀ, ਹੁਣ ਇਹਨੂੰ ਕਿਤੇ ਉਲਝਾਉਣ ਵਾਲਾ ਹੈਗਾ।
ਹਾਂ, ਸੋਹਣੇ ਦੋ ਮੈਨੂੰ ਤਾਂ ਮੈਂ ਤਾਂ ਥੱਲੇ ਉਤਰ ਦੇ।
ਹੁਣ ਕਿੱਥੇ ਜਾਣਾ ਤੂੰ ਦੱਸ?
ਮੈਂ ਤਾਂ ਤੇਰੇ ਉਤਰ ਕੇ ਜਾਊਂਗਾ, ਮੈਨੂੰ ਨਾ ਬੁਲਾ।
ਚੱਲ ਆ ਜਾ। ਚੱਲ ਜਾ, ਚੱਲ ਜਾ,
ਲੈ, birthday ਲਈ ਤੇ ਨਹੀਂ ਗੁੱਸੇ ਹੋਇਆ ਜਾਂਦਾ ਵਾ। ਕੇਕ ਆਹੀ ਖਾ ਜਾਣਾ ਲਿਆ ਕੇ ਸਾਰਾ ਤੇਰਾ।
ਜਾਣ ਦੇ, ਜਾਣ ਦੇ, ਮਨੇ ਜਾਣ ਦੇ।
ਹੈ, ਉਰੇ ਭੱਜ ਕੇ।
ਬਾਏ। ਜਾਣ ਦੇ, ਜਾਣ ਦੇ, ਕਿੱਥੇ ਤੱਕ ਜਾਂਦਾ, ਜਾਣ ਦੇ, ਕਿੱਥੇ ਤੱਕ ਜਾਂਦਾ।
ਹੈ
ਚੱਲ ਤੂੰ ਆਪਾਂ ਵੀ ਚੱਲੀਏ। ਅਸੀਂ ਮੋਗੇ ਨੂੰ ਚੱਲੇ, ਤੂੰ ਕਿੱਧਰ ਚੱਲੇਗਾ? ਜੇ ਛੋਟੀਆਂ ਰੀਲਾਂ ਬਣਾਉਣਾ, ਛੋਟੀਆਂ ਬਣਾ ਦੇ ਲੋਕ।
ਮੰਮੀ, ਫਰੂਟੀ ਲੈ ਲਾ।
ਨਹੀਂ, ਬਲੌਗ ਹੀ ਬਣਾ ਲੈਣੀ।
ਹਾਂ, ਲੈ ਲੈ।
ਧਿਆਨ ਨਾਲ ਵੇਖ ਵੇਖ ਕੇ ਲਈ ਚੱਲੋ ਜਿਹੜਾ ਕੋਈ ਲੈਣਾ।
ਆਪਾਂ ਤਾਂ ਉਹਦੀ ਬਾਅਦ ਚ ਲੜਾਂਗੇ, ਪਹਿਲਾਂ ਕੁਲਵੀਰ ਦੀ Shopping ਕਰਾ ਦੇ। ਇਹ ਕੀ ਆ? ਲੈ ਲਾ।
ਦੇਖੋ ਦੇ ਕਿੰਨੇ ਟਾਈਮ ਦੀ Shopping ਕਰ ਪਾਉਂਦਾ ਵਾ ਕੁਲਵੀਰ।
ਨਹੀਂ, ਟਾਈਮ ਨਹੀਂ ਕੁਲਵੀਰ ਕੋਈ ਵੀ ਹਾਂ ਹਾਂ, ਖੁੱਲਾ ਹੀ ਟਾਈਮ, ਹੌਲੀ ਹੌਲੀ ਲੈ ਲਾ।
ਉਵੇਂ ਨਹੀਂ, ਉਹ ਖੁੱਲਾ ਹੀ ਟਾਈਮ ਆ, ਪੱਕਾ ਟਾਈਮ ਨਹੀਂਗਾ ਕੋਈ ਵੀ, ਆਰਾਮਦਾਰੀ ਦੇ ਨਾਲ ਹੌਲੀ ਹੌਲੀ Shopping ਕਰ ਲਾ।
ਚੱਲ ਕੁਲਵੀਰ।
ਮੰਮੀ, ਮੈਂ ਕਿੱਥੇ ਆ?
ਮੈਂ ਚੱਲ
ਮੰਮੀ, ਓਰੀਓ ਲੈ ਲੈ।
ਕੀ ਉਹ ਹੈ ਨਹੀਂ ਕਿ ਘਰੇ ਤੋਂ ਲੈਣਾ, ਉਹ ਵੀ ਨਾ ਵੱਡਾ ਪੈਕਟ ਹੀ ਲੈ ਲਈ ਤੇ ਦੋ ਲੈ ਲਾ ਫਿਰ।
ਓਰੀਓ।
ਪਤਾ ਐ ਨਹੀਂ ਸਿੱਟਣੇ, ਇਹ ਗੱਲ ਗਲਤ ਆ, ਫਿਰ ਇਹ ਸੁੱਟ ਜਾਣਗੇ।
ਆ ਵੱਡਾ ਲੈ ਲਾ।
ਤੇ ਫਿਰ ਆਹ ਹੀ ਲੈ ਲੈ, ਛੋਟੇ ਦੋ ਲੈ ਲਾ।
ਆ
ਤੇ ਫਿਰ ਬਾਅਦ ਚ ਨਹੀਂ ਨਾ ਹੋ।
ਜਾ ਬੀਬੀ।
ਨਹੀਂ, ਚਾਹ ਪੱਤੀ ਅਸੀਂ ਨਹੀਂ ਲੈਣੀ, ਤੂੰ ਆਪਣੀ ਲੈ। ਹੋਰ ਦੱਸ, ਹੋਰ ਦੱਸ, ਤੂੰ ਰੋਕ ਲਿਆ।
ਅੱਬਾ।
ਹਾਏ ਰੱਬਾ, ਤੁਸੀਂ ਮੇਰਾ ਰੁਮਾਲ ਫੜੋਗੇ ਕੁਲਵੀਰ?
ਕੁਲਵੀਰ ਉਰੇ ਆ ਪੁੱਤ, ਬੋਤਲ ਵੀ ਫੜਾ ਦੇ ਫੜਾਉਣੀ ਤੇਰੇ।
ਹੈਂ, ਮੈਨੂੰ ਬੋਤਲ ਹੀ ਫੜਾਉਣੀ। ਇੱਥੇ ਆ, ਉਰੇ ਆ ਪਹਿਲਾਂ। ਇਧਰੋਂ ਦੇਖੀ, ਇਧਰੋਂ ਕੋਈ ਬਿਸਕੁਟ ਵਗੈਰਾ ਹੋਰ ਕੁਛ ਤਾਂ ਨਹੀਂ ਲੈਣ ਵਾਲਾ?
ਮੰਮੀ, ਮੈਂ ਲੈਣਾ ਆਇਆ ਤੇ ਸਭ ਜੁੜੀ ਆਪਣੀ ਤਾਂ
ਲੈ ਲਾ ਨਾ ਫਿਰ, ਲੈਣ ਨੂੰ ਕਿਹੜਾ ਲੈਣਾ? ਪਾਰਲੇ ਜੀ,
ਕਰ ਲਈ ਵੀ।
ਆਹ ਵਾਲਾ ਪਾਰਲੇ ਜੀ ਲਈਏ, ਗੋਲ ਵਾਲਾ।
ਹਾਂ।
ਚੱਲ ਆ ਜਾ।
ਇਹ ਲੰਮੇ ਬਿਸਕੁਟ ਹਾਲੇ ਛੋਟੇ ਵੀ ਪੈਕਿੰਗ ਆ ਵੀ ਹੈਗੀ, ਪੈਕਿੰਗ ਛੋਟਿਆਂ ਲਈ।
ਹਾਂ, ਇਹੀ ਲੈ ਲਓ, ਇਹੀ ਲੈ ਲਓ।
ਠੀਕ ਆ।
ਇੱਧਰ, ਇੱਧਰ ਨਹੀਂ, ਇੱਧਰ ਆ ਜਾ।
ਇੱਧਰ।
ਇੱਧਰ ਕੀ ਹੈ? ਨਹੀਂ ਨਹੀਂ ਪਤਾ ਲੈ ਦੱਸ।
ਆ ਲੈ ਲੈ ਫੇਰ ਤਾਂ।
ਲੈ ਲੈ।
ਮੰਮੀ, ਪੀਣ ਦਾ ਇੱਧਰ ਹੈ ਆ। ਮੰਮੀ, ਮੈਨੂੰ ਪੀਣ ਦਾ ਪਤਾ, ਉਧਰ ਆ, ਮੈਨੂੰ ਪੀਣ ਦਾ।
ਇੱਥੇ, ਇੱਧਰ ਤਾਂ ਦੇਖ ਲੈ ਪਹਿਲਾਂ ਕੁਛ।
ਨਹੀਂ, ਇੱਧਰੋਂ ਨਹੀਂ ਲੈ ਕੇ ਆਣਾ।
ਪੁੱਤ, ਉਧਰ ਤਾਂ ਸਾਰੇ ਪਾਸੇ ਚੱਲੀ ਜਾਣਾ ਆਪਾਂ।
ਉਧਰ ਐਂਡ ਤੇ ਚੱਲਦੇ ਆ ਕੁਲਵੀਰ ਆਪਾਂ। ਜਾਣ ਦੇ, ਜਾਣ ਦੇ, ਜਾਣ ਦੇ ਪਹਿਲਾਂ ਆਪਾਂ ਇੱਧਰ ਜਾਂਦੇ। ਕੋਈ ਵੀ ਨਹੀਂ ਮਿਲਿਆ।
ਉੱਥੇ ਤੇ ਕੋਈ ਚੀਜ਼ ਛੱਡ ਸੁੱਟ ਦਿੱਤੀ ਉਹਨੇ।
ਹਾਂ, ਉਧਰ ਵੇਖ ਲੈ। ਕੈਂਡੀ ਤੇਰੇ ਕੋਲ ਅੱਜ ਬਹੁਤ ਜੈਲੀਆਂ ਵੱਧ ਗਈਆਂ।
ਜੇਲੀ ਵਾਲਿਆਂ ਨੂੰ ਖਾਂਦਾ ਕਿ ਨਹੀਂ ਇਹ?
ਜੈਲੀ ਵਾਲੀਆਂ ਖਾ ਲੈਂਦਾ ਵਾ। ਆ ਵੀ ਜੈਲੀ ਵਾਲੀਆਂ ਨੀਚੇ ਪਈਆਂ, ਆ ਚੱਲਦੀਆਂ ਆਹ।
ਆਹ ਵੀ ਸੋ ਟੌਫੀਆਂ ਸਵਾਦ ਹੁੰਦਾ ਕੰਮ ਨਹੀਂ ਜਦੋਂ ਉੱਥੇ ਜਾਂ ਲੈ ਦੇਣੀਆਂ ਹੁਣ।
ਇਹ ਕਿਹੜੀਆਂ? ਹਾਂ, ਸਕੂਲ ਸਹੀ ਗੱਲ ਆ। ਤੇ
ਤੇ ਮੇਰੀ ਫੇਵਰੇਟ ਕਿਹੜੀਆਂ ਟੌਫੀਆਂ ਵਾ?
ਇਹ ਮੈਂ ਦੇਖਦਾ ਪਤਾ ਨਹੀਂ ਕਲਾਸ ਵੀ ਆ ਗਈ।
ਓਏ।
ਇਹ ਕਿ ਨਹੀਂ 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 ਕੁਲਵੀਰ, ਇਹ ਨਹੀਂ ਖਾਂਦਾ ਤੂੰ।
ਮੰਚ ਤਾਂ ਨਹੀਂ ਲੈਣੇ?
ਨਹੀਂ ਨਹੀਂ ਬੇਟਾ, ਇਹ ਮੈਨੂੰ ਪਤਾ ਨਹੀਂ ਆਪਣਾ ਫਰਿੱਜ ਇਹ ਫਰਿੱਜ ਭਰੀ ਪਈ ਆ, ਇਹ ਆਪਣੀ ਇਹ ਵੱਡਾ ਲੈ ਕੇ ਚੱਲ।
ਕੁਲਬੀਰ, ਜਿਹੜੀ ਨਹੀਂ ਚੀਜ਼ ਯੂਜ਼ ਕਰਨ ਵਾਲੀ ਉਹ ਨਹੀਂ ਲੈਣੀ। ਆਪਣੇ ਮੰਚ ਤਾਂ ਨਹੀਂ ਲੈਣੇ ਪਤਾ?
ਮੰਚ ਚਾਕਲੇਟ ਕਿੱਥੇ ਆ?
ਹਾਂ, ਆਹਾ।
ਮੰਚ ਚਾਕਲੇਟ ਡੱਬਾ ਮਿਲ ਜੂਗਾ? ਅੱਛਾ, ਇਹ ਲੈ ਲਓ।
ਗੇਮ ਸਿੱਧੀ ਲੈ ਲਾ।
ਜੈਮ ਸਾਹਿਬ ਉੱਪਰ ਆ ਵੀ ਲੈ ਆਵੇ ਪਏ ਉੱਪਰੋਂ ਲੈ ਦੇ।
ਕਿੱਥੇ ਗਿਆ?
ਚਲੋ।
ਇਹਦੇ ਕੀ ਸਿੱਟਿਆ ਵਿੱਚ ਦੇਖਿਓ।
ਲੈ ਦੇ। ਆਹ ਡੱਬੀ ਜੀ।
ਇੱਧਰ।
ਚਲੋ ਚਲੋ।
ਮੰਮੀ, ਮੈਂ ਇੱਧਰ ਵੀ ਦਿੱਤਾ ਸੀ।
ਪੁੱਤ, ਇੱਧਰ ਨਾਲ ਨਾਲ ਇੱਦਾਂ ਤੁਰੇ ਚੱਲ ਹੌਲੀ ਹੌਲੀ।
ਨਾ, ਚਲੋ ਚਲੋ ਕੁਲਵੀਰ, ਚਲੋ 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 ਚਲੋ।
ਆ ਚਲੋ ਉਧਰੋਂ।
ਇੱਧਰ ਨੂੰ ਛੱਡ ਕੁਲਵੀਰ, ਹੁਣ ਖਰਾਬ ਨਾ ਕਰ ਮੇਰੇ। ਨਹੀਂ, ਬਾਅਦ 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 ਬਾਅਦ।
ਤੈਨੂੰ ਕੀ ਸਮਝਾ ਕੇ ਲੈ ਕੇ ਆਂਦਾ ਸੀਗਾ?
ਬਸ ਇੱਥੇ ਲੈ, ਇੱਧਰ ਦੇ ਦੇ, ਇੱਧਰ ਦੇ।
ਇੱਧਰੋਂ ਆ ਲੈ।
ਬਸ ਇਹ ਕੋਲ ਤਾਂ ਇੱਕੋ ਟਿਕਾਣਾ, ਮੈਂ ਉਧਰ ਹੀ ਜਾਣਾ ਬਸ।
ਕੋਲਡ ਡਰਿੰਕ ਵਾਲੇ ਪਾਸੇ ਨਹੀਂ ਜਾਣਾ ਮੈਂ।
ਮੰਮੀ, ਮੈਂ ਟੋਜ ਵਿੱਚ ਲੈ ਲਾ ਫਿਰ।
ਬਾਅਦ ਚ ਲੈ ਲਈ ਨਾ, ਪਰ ਲੈ ਕੇ ਦੇਵਾਂਗੀ ਤੈਨੂੰ।
ਮੰਮੀ, ਟੋਜ ਵਿੱਚ ਲੈਣ ਚਲਿਆ, ਬਾਏ।
ਦਾਲ ਤਾਂ ਨਹੀਂ ਲੈਣੀ ਕੋਈ?
ਹਾਂ, ਲੈ ਲੈ। ਕੁਲਵੀਰ ਵੀ ਖਾ ਲੂਗਾ। ਤੇ ਦੱਸੋ ਕਿਹੜੀ ਲੈਣੀ ਆ?
ਕੀ
ਆਹਾ ਜੀ ਨਾ, ਮੈਨੂੰ ਤਾਂ ਇਹ ਬਾਹਰੋਂ ਲੈ ਲਾਂਗੇ ਨਾ, ਇਹ ਚ ਮਿਰਚਾਂ ਹੁੰਦੀਆਂ ਇੱਥੇ ਲੈ ਕੇ।
ਕਿ ਬਾਹਰੋਂ ਲੈ ਲਗੇ ਇਹ ਆਪਾਂ?
ਚਲੋ
ਕੋਈ ਹੋਰ ਚੀਜ਼?
ਚਲੋ, ਕੋਈ ਹੋਰ ਚੀਜ਼।
ਪੁੱਤ, ਕੁਲਬੀਰ ਆਪਦੀ ਮਰਜ਼ੀ ਨਾਲ ਤੁਰਿਆ ਫਿਰਦਾ ਵਾ।
ਉਹ ਤਾਂ ਬਾਹਲੇ ਹੁੰਦੇ ਨੇ।
ਲੈ ਉਧਰ ਵੇਖ ਲੈ।
ਆਹ ਕੀ ਕੱਪੜੇ ਆ? ਆਹ ਕੀ ਹੈ? ਨਾ ਕੁਲਵੀਰ, ਇਹ ਨਾ ਲੈ। ਇਹ ਕੀ ਹੈ? ਟਾਈਮ ਕੀ ਹੋਗਾ? ਚੱਲ ਛੱਡ।
ਮੰਮੀ, ਹੋਰ ਤੇ ਲੈ ਆਵਾ।
ਨਹੀਂ ਨਹੀਂ, ਬਸ ਠੀਕ ਹੈ, ਹੁਣ ਜਿਹੜਾ ਆ ਗਿਆ ਜਾ ਕੇ ਉਹ ਚੰਗਾ।
ਹੋਰ ਤੇ ਲੈ ਲਾ ਬੈ ਤੂੰ।
ਚਲ ਆ ਜਾਓ ਤੁਸੀਂ ਮੇਰੇ ਕੋਲ। ਤੁਸੀਂ ਇੱਕ ਗੱਲ ਤੋਂ ਬੋਰਨਵੀਟਾ ਇਹਦਾ ਹੈਗਾ ਹਨਾ, ਆਪਾਂ ਉਦੋਂ ਲੈ ਗਏ ਸੀ ਤੇ ਉਹ ਮੇਰੇ ਇੱਕ ਆਪਾਂ ਲੈ ਚੁੱਕੇ ਆ।
ਆਹ ਵੀ ਤਾਂ ਖਾਣੀ ਸ਼ੁਰੂ ਕਰ ਕੁਲਵੀਰ ਨੂੰ ਤੇ ਆਇਆ। ਪ੍ਰਿੰਜਲ ਆਪਾਂ ਇਹਨੂੰ ਲੈ ਚੱਲਾਂਗੇ ਨਹੀਂ ਨਾ, ਪ੍ਰਿੰਜਲ ਕਰਕੇ ਖਾਂਦਾ ਨਹੀਂ ਵੱਧ ਤੋਂ ਵੱਧ।
ਚਿਪਸ ਕੋਈ ਵੀ ਨਹੀਂ ਲੈਣੀ।
ਚਿਪਸ ਦੇ ਛੋਟੇ ਪੈਕਟ ਹੈ ਨਹੀਂ ਨੇ, ਇੱਕ ਤਾਂ 20 ਵਾਲੇ ਲੈ ਲੈ।
ਵੀ ਲੈ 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 ਕੋਕਾ ਕੋਲਾ।
ਹਾਂ, ਪੈਪਸੀ ਲੈ ਲੈ। ਚੱਲ ਬਸ ਕੁਲਵੀਰ, ਲੈ ਲੈ, ਚਲੇ ਲੈ ਲੈ।
ਆਪ ਵੀ ਲੈ ਲੈ।
ਕੁਲਵੀਰ, ਇਹ ਬਾਹਰੋਂ ਛੋਟੇ ਪੈਕਿੰਗ ਹੈ ਨਹੀਂ ਇਹਨਾਂ ਦੀ, ਫਿਰ ਬਾਅਦ ਚ ਇੱਕੋ ਵਾਰੀ ਖੋਲ ਕੇ ਖਰਾਬ ਕਰ ਦਿੰਦੇ। ਨਹੀਂ, ਕਿੱਧਰ ਗਿਆ? ਆ ਵੇਖ ਲਿਆ, ਆਪਣੇ ਵੀ ਕਰ ਲਵਾਂਗੇ। ਆਹ ਤਾਂ ਬਹੁਤ ਪਏ ਆ ਘਰੇ ਆਪਣੇ ਛੋਟੇ ਛੋਟੇ, ਪਿਛਲੀ ਵਾਰੀ ਤਾਂ ਹੈਗੇ ਆ।
ਆ ਲੈ ਜੀ ਚੋਕੋ।
ਲੈ ਚੋਕੋ, ਆ ਵੱਡੀ ਪੈਕਿੰਗ ਪਈ ਆ ਜਿਹੜੀ ਨੀਚੇ ਪਈ ਉਹਦੇ ਨਾਲ ਹੀ। ਚਲੋ ਜਾ ਕੇ ਆਪਣਾ ਖੋਲ ਕੇ ਵੇਖੋ ਵੈਜ।
ਬ੍ਰੈਡ ਮਿਲੇ ਤੁਹਾਨੂੰ?
ਕੀ ਕਿਹੜਾ ਬ੍ਰੈਡ?
ਬ੍ਰੈਡ ਬ੍ਰੈਡ ਬ੍ਰੈਡ।
ਨਹੀਂ, ਮੈਗੀ ਲੈਣੀ ਤੇ ਲੈ ਲਾ ਤੂੰ।
ਨਹੀਂ, ਮੇਰੀ ਗੱਲ ਸੁਣ, ਮੈਨੂੰ ਨਾ ਨੂਟੇਲਾ ਦੇ
ਹੁਣ ਮੈਗੀ ਨਹੀਂ ਲੈਣੀ? ਹਾਂ,
ਵੱਡੀ ਪੈਕਿੰਗ ਲੈਣੀ ਕਿ ਛੋਟੀ?
ਬ੍ਰੈਡ ਨਾ, ਬ੍ਰੈਡ ਤੇ ਬ੍ਰੈਡ ਲਾ ਕੇ ਖਾ ਲਾ।
ਨਿਊਟਲਾ ਤਾਂ ਪਿਆ ਘਰੇ,
ਨਹੀਂ ਪਿਆ।
ਨਿਊਟਲਾ ਵੱਡੀ ਬੋਤਲ ਪਈ ਆ ਘਰੇ ਨਿਊਟਲਾ ਦੀ, ਮੈਂ ਦਿਖਾ ਦੂੰਗੀ।
ਵੱਡੀ ਬੋਤਲ ਕਿੱਥੇ? ਹਾਂ, ਮੈਂ ਤਾਂ ਲੈ ਲਈ।
ਨਹੀਂ ਨਹੀਂ ਬੇਟਾ, ਨਾ ਸਿਰੋਂ ਨਹੀਂ ਲੈਣਾ ਪੁੱਤ, ਨਾ ਮੈਂ ਜਾਣਾ
ਫਿਰ ਉਹ ਛੋਟਾ ਤਾਂ ਲੈ ਜਾ।
ਆਹਾ ਇਹ ਖਾਣ ਵਰਤਦਾ ਨਹੀਂ ਹੁੰਦਾ।
ਹਾਂ,
ਚੱਲ
ਸਭ ਨੂੰ
ਮੈਂ ਨਹੀਂ, ਹੁਣੇ ਨਹੀਂ, ਕੋਈ ਹੁਣੇ ਨਹੀਂ ਬੇਟਾ, ਹੁਣੇ ਨਹੀਂ।
ਉਹ ਦੂਜੀ ਵੀ ਲੈ ਲੈਂਦੀ ਮੈਗੀ ਜੀ, ਮਟਰਾਂ ਇਹ ਵਾਲੀ।
ਕਿਹੜੀ ਮੈਗੀ? ਉਹ ਲੈ ਹੈਗੀ ਆ ਘਰੇ, ਉਹ ਤਾਂ ਹਜੇ ਆਪਾਂ ਖੋਲੀ ਨਹੀਂ।
ਤੂੰ ਮਟਰ ਤੂੰ ਆਪ ਪਾਉਣੀ ਹੁੰਦੀ ਮੈਗੀ ਚ?
ਹਾਂ, ਮਟਰ ਤਾਂ ਆਪ ਪਾਉਣੀ ਹੁੰਦੀ ਆ ਘਰੋਂ, ਮਟਰਾਂ ਚ ਮੈਗੀ ਨਹੀਂ। ਕੁਲਵੀਰ, ਨਾ ਨਾ ਪੁੱਤ, ਨਿਊਟਲਾ ਹੈਗਾ ਮਾਣੀ, ਜਿਹੜੀ ਚੀਜ਼ ਹੈਗੀ ਉਹ ਨਹੀਂ ਨਾ,
ਮੈਂ ਵਿੱਚ ਪਾ
ਕੁਲਬੀਰ ਕੀ ਕਰੀ ਜਾਂਦਾ ਪੁੱਤ?
ਜਿਹੜੀ ਚੀਜ਼ ਹੈਗੀ ਮਾਣਾ ਉਹ ਨਹੀਂ ਲੈਣੀ।
ਅੱਜ ਵਾਈਟ ਮੰਮੀ, ਇੱਧਰ ਆ, ਮੈਨੂੰ ਫੜਾ ਟਰਾਲੀ ਹੋਣਾ ਤੂੰ ਹੱਥ ਤੇ ਲੈ ਕੇ
ਪਹਿਲਾਂ ਪਹਿਲਾਂ ਵਾਲਾ ਖਤਮ ਕਰੋ, ਪਤਾ ਐਕਸਪਾਇਰ ਹੁੰਦੀ ਹੈ। ਬਸ ਫਿਰ
ਪੁੱਤ ਇਧਰੋਂ ਨਵੇੜ ਕੇ ਉਧਰ ਜਾ ਵੜਦੇ ਬਾਈ, ਫੇਰ ਆਉਂਗੇ ਬਾਈ, ਫੇਰ ਆਉਣਾ ਇੱਧਰ।
ਹਾਂਜੀ, ਉਧਰ ਤਾਂ ਪੈਸੇ ਰਹਿ ਗਏ ਬਸ ਹੁਣ ਪਿੱਛੇ ਵੇਖੋ। ਚੱਲ ਕੁਲਵੀਰ,
ਇੱਧਰ ਦੀ ਲੈਣ ਕੇ
ਇੱਧਰ ਨੂੰ ਲੈ ਆ ਵੀਰੇ, ਇੱਧਰ ਤਾਂ ਆਪਣੇ ਕੰਮ ਉਹ ਸਾਹਮਣੇ ਲੈ ਚੱਲ।
ਠੀਕ ਆ, ਲੈ ਤਾਂ ਹੋ ਗਿਆ। ਓਏ
ਬੇਸਨ ਤਾਂ ਨੀ ਲੈਣਾ, ਮਿਰਚ ਵੀ ਆਪਾਂ ਵੀ
ਲੈ ਲੈ, ਇਹ ਨਹੀਂ ਹੈਗਾ ਤਾਂ
ਕੁਲਵੀਰ, ਇਹਨਾਂ ਚ ਵੇਖ ਠੰਡ ਤਾਂ ਟਰਾਲੀ ਨਾ ਚਲਾ ਕੇ ਦੇਖ ਕੇ ਵੇਖੀ ਠੰਡ।
ਓਏ ਖਾਣ ਵਾਲਾ ਮੈਨੂੰ ਚਲਾ ਲੈ ਤੇ
ਚਲਾਈ ਜਾ।
ਓਏ ਇਧਰ ਤੇ ਡੱਬਿਆਂ ਨੂੰ
ਇਹ ਹੈ, ਮੈਨੂੰ ਪਤਾ ਤਾਂ ਫਰਿੱਜ ਕੋਲ ਹੀ ਲੈ ਕੇ ਜਾਣਾ ਇਹਨੂੰ।
ਹਾਂ,
ਡੱਬਿਆਂ ਨੂੰ ਤੇ
ਜਿਹੜੀ ਉਹ ਪੈਪਸੀਆਂ ਹੁੰਦੀਆਂ, ਉਹ ਇੱਕ ਦਿਨ ਚ ਪੀ ਲੇਗਾ ਇੰਨੀਆਂ?
ਹਾਂ, ਟਾਈਮ ਲੱਗ ਜਾਂਦਾ। ਚਲੋ।
ਇੱਥੇ ਕੁਰਕਰਿਆਂ ਦੇ ਨਾਲ ਕੀ ਲੱਗਿਆ ਵਾ?
ਕੁਰਕੁਰੇ ਦੇ ਨਾਲ ਲੈ ਲਾ।
ਨਹੀਂ, ਕੁਰਕੁਰੇ ਹੀ ਲੈਣੇ ਆਪਾਂ ਤਾਂ, ਇਹਦੇ ਨਹੀਂ
ਚੱਲ ਕੁਰਕੁਰੇ ਹੀ ਹੈ ਤਿੰਨੇ ਟਾਈਪ ਦੇ ਆ ਵੀ ਕੁਰਕੁਰੇ, ਆ ਵੀ ਕੁਰਕੁਰੇ, ਆ ਵੀ ਕੁਰਕੁਰੇ।
ਹੈ ਲੈ ਲਾ।
ਕੀ ਸਿੱਟਿਆ ਵਾ ਤੂੰ ਇੰਨੀਆਂ ਪੈਪਸੀਆਂ ਕਾਹਤੋਂ?
ਆਹ ਪਤਾ ਨੀ ਕਿਹੜਾ ਮਿਊਜ਼ਿਕ ਇਹ ਛੱਡਿਆ ਪਿਆ ਹਨਾ ਇਹਨਾਂ ਦਾ।
ਆਹੋ, ਆਪਾਂ ਕੋਈ ਨਾ ਕੋਈ ਥੋੜੀ ਘਰ ਨਿਕਲ ਜਾ। ਪਾਪਾ ਤੋਂ ਕੋਲਡ ਵੀ ਬਹੁਤ ਮਿਲੇ।
ਉੱਥੇ ਤਾਂ ਜਾਣ ਲੱਗਾ ਲੈ ਲਈ।
ਗੁਰਵੀਰੋ,
ਉਹ ਜਾਣ ਲੱਗਾ, ਉਹ ਜਾ ਕੁਲਵੀਰ, ਆਖੇ ਵੀ ਲੱਗਿਆ ਕਰ। ਪੁੱਤ, ਮੈਂ ਤੈਨੂੰ ਲੈ ਕੇ ਦਊਂਗਾ, ਤੈਨੂੰ ਕਹੀਏ ਨਾ, ਵੇਟ ਕਰ।
ਮੈਂ ਤਾਂ ਰੋਜ਼ ਆਈਸਕ੍ਰੀਮ ਨਹੀਂ ਲੈਣਾ।
ਹਾਂ,
ਬਸ ਨਾ।
ਇਧਰ ਵੇਖ ਕੇ ਮੰਮਾ ਕੀ ਹੈ। ਆਹ ਗੁੱਤ ਬਟਨ ਜਿਹੀ ਆ। ਮੈਂ ਕਦੇ ਛੱਲੇ ਛੁੱਲੇ ਆ, ਮੈਂ ਕਦੇ ਛੱਲੇ ਆ।
ਹੈ ਆ ਗਲਤ ਹੋ ਗਿਆ।
ਲੈ ਦੇ ਆ, ਸਾਰਾ ਹੀ ਲੈ ਦੇ ਫਿਰ ਤੈਨੂੰ ਫਿੰਗਰ ਜੋ
ਕੀ ਉਹ ਘੱਟੋ ਘੱਟ 2000 ਲੱਗ
ਲੈ, ਹੋਰ ਨਾ ਕੁਛ ਕਹਿ ਦੇ ਕਿਤੇ ਹੈ।
50 ਰੁਪਏ ਦਾ ਇੱਕ, 50 ਰੁਪਏ ਦਾ। ਕੀ ਜਾਣ ਲੱਗਾ ਉੱਥੇ ਕੀ ਹੋ ਗਿਆ? ਮੇਰੇ ਬਰਫੀਆਂ ਲੋਕਾਂ ਤੈਨੂੰ ਚੱਕ
ਨਹੀਂ ਮੈਨੂੰ
ਚੱਲ ਇਹਨੂੰ ਕੋਈ ਖੜ ਕੇ ਖਾ ਲਾ ਫਿਰ।
ਮੈਂ ਤੇ ਉੱਥੇ ਚੱਲ
ਬਾਹਰ ਜਾ ਕੇ ਨਾ। ਮਾਣੀ ਬਸ ਹੋ ਗਈ Shopping.
ਉਹ ਵੇਖ ਕਿਵੇਂ ਬੋਤਲਾਂ ਬੋਤਲਾਂ ਸੁੱਟੀ ਜਾਂਦੇ ਸਾਰੀਆਂ ਥੱਲੇ।
ਪੂਰੇ ਬੇਟਾ, ਪੂਰੇ ਆ।
ਮੈਨੂੰ ਆਈਸਕ੍ਰੀਮ ਨਹੀਂ ਲੈ ਕੇ ਦਿੱਤੀ।
ਚਲ ਬਸ, ਹੁਣ ਤੇਰੀ Shopping ਫਿਨਿਸ਼ ਆ।
ਆਈਸਕ੍ਰੀਮ ਨਹੀਂ ਲੈ ਕੇ
ਆਈਸਕ੍ਰੀਮ ਤੋਂ ਬਾਅਦ ਖਤਮ। ਚੱਲ ਲੈ ਲੈ, ਆਈਸਕ੍ਰੀਮ ਲੈ ਲੈ। ਚੱਲ ਮਾਣੀ, ਆਪਾਂ ਇੱਧਰ ਹੋ ਗਿਆ, ਆਪਾਂ ਨੂੰ ਲੋੜ ਆ ਮਜ਼ਾ ਕਰਕੇ ਬੰਦ
ਉਧਰ ਆਣਾ।
ਆ ਜਾ, ਆ ਜਾ, ਚੱਕ ਲੈ, ਚੱਕ ਲੈ ਆਈਸਕ੍ਰੀਮ, ਚੱਕ ਲੈ। ਚੱਲ ਚੱਲੀਏ।
ਲੈ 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 ਲੈ, ਕੀ ਕਰਦਾ ਇਹ ਚ? ਕਿਸੇ ਨੂੰ ਗਾਲਾਂ ਨਾ ਕੱਢ ਕਿਸੇ ਤੋਂ। ਕਿਹੜੀ ਆਈਸਕ੍ਰੀਮ ਲੈਣੀ ਹੈ? ਆਹ ਵਾਲੀ? ਆਹ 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 ਕਹਿੰਦਾ ਉਹਨੇ।
ਆ ਹੂੰ।
ਇਹ ਤਾਂ ਖਾਣੀ ਪੈਣੀ, ਟਰਾਈ ਤੋਂ ਨਾ ਇਹਦੇ ਇਹ ਟਰਾਈ ਤੋਂ ਦਾ ਖਾਣੀ।